ਟਰੱਕ ਦਾ ਕੰਮ ਲੱਭਦੇ ਪਏ ਹੋ, ਕੋਈ ਐਕਸਪੀਰੀਅੰਸ ਨਹੀਂ ਹੈਗਾ, ਨਵਾਂ ਲਾਇਸੈਂਸ ਆ, ਤੇ ਆਹ ਵੀਡੀਓ ਮਿੱਤਰੋ ਤੁਹਾਡੇ ਲਈ ਆ, ਤੁਹਾਡਾ ਜ਼ਰੂਰ ਫਾਇਦਾ ਹੋਊਗਾ। ਜੇ ਤੁਹਾਡਾ ਕੋਈ ਯਾਰ ਮਿੱਤਰ ਜਾਂ ਕੋਈ ਤੁਹਾਡੇ ਰਿਸ਼ਤੇਦਾਰ ਕੰਮ ਲੱਭਦਾ ਪਿਆ ਤੇ ਆਹ ਵੀਡੀਓ ਨੂੰ ਸ਼ੇਅਰ ਕਰਿਓ। ਪੰਜ ਗੱਲਾਂ ਦੱਸਣ ਲੱਗਾ ਆ, ਧਿਆਨ ਦੇ ਵਿੱਚ ਰੱਖਿਓ ਜਦੋਂ ਤੁਸੀਂ ਨਵੀਂ ਕੰਪਨੀ ਦੇ ਵਿੱਚ ਜਾਓਗੇ। ਨੰਬਰ 1, ਕੋਈ ਵੀ ਕੰਪਨੀ ਲੱਭਣੀ ਆ, ਪਹਿਲਾਂ ਉਹਦੀ ਰੈਪੂਟੇਸ਼ਨ ਜ਼ਰੂਰ ਚੈੱਕ ਕਰੋ, ਗੂਗਲ ਰਿਵਿਊ ਪੜ੍ਹਿਓ ਤੇ ਦੂਜਾ ਸੋਸ਼ਲ ਮੀਡੀਆ, ਟਿਕਟੌਕ, ਇੰਸਟਾਗ੍ਰਾਮ ਤੇ ਤੁਹਾਨੂੰ ਕੋਈ ਨਾ ਕੋਈ ਉਹ ਕੰਪਨੀ ਬਾਰੇ ਇਨਫੋਰਮੇਸ਼ਨ ਨੈਗੇਟਿਵ ਜਾਂ ਪੋਜ਼ਿਟਿਵ ਜ਼ਰੂਰ ਮਿਲ ਜੂਗੀ, ਉੱਥੋਂ ਪਲੀਜ਼ ਜ਼ਰੂਰ ਚੈੱਕ ਕਰਿਓ। ਦੂਜੀ ਗੱਲ, ਟਰਾਈ ਕਰਿਓ ਕੰਮ ਕਿਸੇ ਰੈਫਰੈਂਸ ਦੇ ਥਰੂ ਮਿਲ ਜੇ, ਕਿਉਂਕਿ ਰੈਫਰੈਂਸ ਦੇ ਥਰੂ ਭਾਵੇਂ ਤੁਹਾਨੂੰ ਡਾਲਰ ਘੱਟ ਬਣਦੇ ਹੋਣ, ਉਹ ਵੀ ਬੈਨੀਫਿਟ ਆ, ਕਿਉਂਕਿ ਜਿੱਥੇ ਤੁਹਾਡਾ ਯਾਰ ਮਿੱਤਰ ਜਾਂ ਤੁਹਾਡਾ ਰਿਸ਼ਤੇਦਾਰ ਉੱਥੇ ਕੰਮ ਕਰਦਾ ਹੋਊਗਾ, ਜ਼ਿਆਦਾ ਪਰਸੈਂਟ ਉਹ ਕੰਪਨੀ ਵਧੀਆ ਹੋਣ ਦੇ ਚਾਂਸ ਆ, ਤਾਂ ਹੀ ਤੁਹਾਡਾ ਉੱਥੇ ਯਾਰ ਮਿੱਤਰ ਕੰਮ ਕਰਦਾ ਪਿਆ ਆ। ਤੀਜੀ ਗੱਲ, ਜਦੋਂ ਕੋਈ ਕੰਟਰੈਕਟ ਸਾਈਨ ਕਰਨਾ ਆ ਕਿਸੇ ਕੰਪਨੀ ਦਾ, ਧਿਆਨ ਨਾਲ ਪੜ੍ਹਿਓ, ਕਿਉਂਕਿ ਅੱਜ ਕੱਲ੍ਹ ਕੰਪਨੀਆਂ ਘਪਲੇਬਾਜ਼ੀ ਕਰਦੀਆਂ ਕੰਟਰੈਕਟ ਦੇ ਵਿੱਚ। ਕੋਈ ਪੇ ਦਾ ਮਸਲਾ ਹੋ ਗਿਆ ਤੁਹਾਨੂੰ ਇਨ ਫਿਊਚਰ ਜਾਂ ਕੋਈ ਸੇਫਟੀ ਦਾ ਮਸਲਾ ਹੋ ਗਿਆ, ਉਹਨਾਂ ਨੇ ਇਦਾਂ ਦੇ ਕੰਟਰੈਕਟ ਬਣਾਏ ਹੋਏ ਆ, ਉਹ ਉਹਨਾਂ ਦੇ ਫਾਇਦੇ ਲਈ ਆ ਤੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਜਦੋਂ ਉਹ ਕੰਟਰੈਕਟ ਤੇ ਸਾਈਨ ਹੋ ਜਾਂਦਾ। ਪਰਸਨਲੀ ਬਹੁਤ ਲੋਕਾਂ ਨਾਲ ਹੋਇਆ ਏ, ਸੋ ਧਿਆਨ ਰੱਖਿਓ ਇਹ ਚੀਜ਼ ਦਾ। ਕਿੰਨੇ ਪੁਆਇੰਟ ਹੁੰਦੇ ਆ ਕੰਟਰੈਕਟ ਵਿੱਚ, ਜੇ ਤੁਹਾਨੂੰ ਕਿਸੇ 'ਚ ਵੀ ਡਾਊਟ ਲੱਗਿਆ, ਪਲੀਜ਼ ਉੱਥੇ ਹੀ ਉਹਨਾਂ ਨਾਲ ਕਲੀਅਰ ਕਰ ਲਿਓ ਵੀ ਆਹ ਪੁਆਇੰਟ 'ਚ ਮੈਨੂੰ ਡਾਊਟ ਆ। ਜੇ ਉਹ ਨਹੀਂ ਕਲੀਅਰ ਕਰਦੇ ਤਾਂ ਚੁੱਪ ਕਰਕੇ ਉਹ ਕੰਪਨੀ ਨੂੰ ਅਵੋਇਡ ਕਰਿਓ, ਕਿਉਂਕਿ ਨਵਾਂ ਕੰਮ ਤੁਸੀਂ ਲੱਭਦੇ ਹੋ, ਤੁਹਾਨੂੰ ਕੰਮ ਮਿਲ ਜਾਣਾ ਜਸਟ ਕੰਟਰੈਕਟ ਸਾਈਨ ਕਰਨ ਤੇ, ਤੇ ਬਾਅਦ 'ਚ ਤੁਹਾਨੂੰ ਜੋ ਪ੍ਰੋਬਲਮ ਆਉਣਗੀਆਂ ਉਹ ਤੁਹਾਨੂੰ ਵੀ ਨਹੀਂ ਪਤਾ ਹੋਣਾ ਕੀ ਤੁਹਾਡੇ ਨਾਲ ਪ੍ਰੋਬਲਮ ਆਉਣਗੀਆਂ। ਫੋਰਥ ਪੁਆਇੰਟ, ਜੇ ਤੁਹਾਨੂੰ ਕੋਈ ਕੰਪਨੀ ਹਾਇਰ ਕਰਦੀ ਹੈ ਤੇ ਉਹ ਆਪਣੀ ਕੰਡੀਸ਼ਨ ਰੱਖਦੀ, ਤੁਹਾਨੂੰ ਉਹਨਾਂ ਦੇ ਅੰਡਰ ਬਿਨਾਂ ਕਿਸੇ ਪੇ ਤੋਂ ਇੱਕ ਮੰਥ ਜਾਂ 2 ਮੰਥ ਕੰਮ ਕਰਨਾ ਪੈਣਾ ਹੈ। ਪਲੀਜ਼ ਇਦਾਂ ਦੀਆਂ ਕੰਪਨੀਆਂ ਤੋਂ ਬਚੋ, ਕਿਉਂਕਿ ਜਿਹੜਾ ਤੁਸੀਂ ਇੱਕ ਮੰਥ ਜਾਂ 2 ਮੰਥ ਲਾਓਗੇ, ਲੋਡ ਚੱਕੋਗੇ, ਲੋਡ ਡਰੋਪ ਕਰੋਗੇ, ਉਹਨਾਂ ਨੂੰ ਉਹਨਾਂ ਦੇ ਪੈਸੇ ਮਿਲ ਜਾਣੇ ਆ, ਬਟ ਤੁਹਾਡੀ ਜੇਬ 'ਚ ਇੱਕ ਪੈਸਾ ਨਹੀਂ ਪੈਣਾ। ਕਈ ਵਾਰੀ ਇਹ ਹੁੰਦਾ ਆ, 2 ਮੰਥ ਲਾ ਕੇ ਤੁਹਾਡੀ ਟ੍ਰੇਨਿੰਗ ਲਵਾ ਕੇ ਤੇ ਕੰਪਨੀ ਵਾਲੇ ਸਿੱਧਾ ਇੱਕੋ ਇੱਕ ਜਵਾਬ ਦਿੰਦੇ ਆ ਵੀ ਸਾਨੂੰ ਤੇਰਾ ਕੰਮ ਨਹੀਂ ਪਸੰਦ ਆਇਆ ਜਾਂ ਸਾਨੂੰ ਬੰਦੇ ਦੀ ਨਹੀਂ ਲੋੜ, ਜਾਂ ਕੋਈ ਨਾ ਕੋਈ ਤੁਹਾਡੇ 'ਚ ਉਹ ਪ੍ਰੋਬਲਮ ਕੱਢ ਕੇ ਤੁਹਾਨੂੰ ਉਹ ਕੰਪਨੀ 'ਚੋਂ ਕੱਢ ਦੇਣਗੇ। ਨਾ ਤੁਸੀਂ ਉੱਤੇ ਕੁਝ ਕਰ ਸਕਣਾ ਆ, ਕਿਉਂਕਿ ਕੰਟਰੈਕਟ ਦੇ ਉੱਤੇ ਲਿਖਿਆ ਹੋਣਾ ਤੁਸੀਂ ਇੰਨੇ ਮਹੀਨੇ ਦੀ ਟ੍ਰੇਨਿੰਗ ਲਾਉਣੀ ਆ। ਸੋ ਪਲੀਜ਼ ਕੰਟਰੈਕਟ ਧਿਆਨ ਨਾਲ ਪੜ੍ਹੋ ਜਦੋਂ ਕਿਸੇ ਕੰਪਨੀ 'ਚ ਜਾਣਾ ਆ। ਜਿੱਥੇ ਕੰਪਨੀਆਂ ਬਿਨਾਂ ਪੈਸੇ ਤੋਂ ਕੰਮ ਕਰਾਉਂਦੀਆਂ ਆ, ਉੱਥੋਂ ਅਵੋਇਡ ਕਰੋ। 1-2 ਦਿਨ ਜਾਂ ਮੈਕਸੀਮਮ 5-4 ਦਿਨਾਂ ਦੀ ਟ੍ਰੇਨਿੰਗ ਹੁੰਦੀ ਆ, ਬਟ ਮਹੀਨਾ ਮਹੀਨਾ, 2-2 ਮੰਥ ਮੰਥ ਦੀ ਟ੍ਰੇਨਿੰਗ ਕੋਈ ਕੰਪਨੀ ਨਹੀਂ ਲਵਾਉਂਦੀ। ਜੋ ਲਵਾਉਂਦੀ ਆ, ਉਹ ਸਮਝ ਲਓ ਤੁਹਾਡੇ ਨਾਲ ਇਨ ਫਿਊਚਰ ਕੋਈ ਨਾ ਕੋਈ ਜ਼ਰੂਰ ਹੋਊ। ਨੰਬਰ 5, ਤੁਸੀਂ ਕਰਨਾ ਕੀ ਆ, ਅਲੱਗ-ਅਲੱਗ ਕੰਪਨੀਆਂ ਜਾ ਕੇ ਉੱਥੇ ਵਿਜ਼ਿਟ ਕਰੋ, ਨੋਟਸ ਬਣਾਓ, ਆਹ ਕੰਪਨੀ ਦੇ ਜਾ ਕੇ ਉੱਥੇ ਰਿਜ਼ਿਊਮੇ ਦੇ ਕੇ ਆਓ। ਕਈ ਵਾਰੀ ਕਈ ਹੁੰਦਾ ਆ, ਕਿਸੇ ਕੰਪਨੀ, ਕੋਈ ਵਧੀਆ ਕੰਪਨੀ ਨੂੰ ਕੋਈ ਡਰਾਈਵਰ ਦੀ ਲੋੜ ਹੁੰਦੀ ਆ, ਤੁਹਾਨੂੰ ਰਾਈਟ ਅਵੇ ਕਾਲ ਕਰ ਸਕਦੀ ਆ। ਜੇ ਤੁਸੀਂ ਇਨ ਪਰਸਨ ਜਾ ਕੇ ਉੱਥੇ ਰਿਜ਼ਿਊਮੇ ਡਰੋਪ ਕਰਕੇ ਆਉਂਗੇ, ਹਾਇਰ ਚਾਂਸ ਹੋ ਜਾਂਦੇ ਆ ਹਾਇਰ ਹੋਣ ਦੇ ਉੱਥੇ।